ਨਾਨਕ ਨਾਮੁ ਨ ਵੀਸਰੈ ਸਚੇ ਮਾਹਿ ਸਮਾਉ। O Nanak, never forget the Naam, immerse yourself in the true one. ਸਾਧ ਸੰਗਤ ਜੀ, ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਚੌਥੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਰੂਪ ਦੇ ਵਿੱਚ ਇਹ ਕਥਨ ਕਰਦੇ ਨੇ ਕਿ ਕਦੇ ਵੀ ਜੀਵਨ ਦੇ ਵਿੱਚ ਨਾਮ ਨਾ ਵਿਸਰੇ, ਮਤਲਬ ਕਦੇ ਵੀ ਗੁਰੂ ਦਾ ਰਾਹ ਨਾ ਛੱਡਿਓ, ਇਮਾਨਦਾਰੀ ਦਾ ਰਾਹ ਨਾ ਛੱਡਿਓ, ਸੱਚ ਦਾ ਰਾਹ ਨਾ ਛੱਡਿਓ। ਚਾਹੇ ਜਿੰਨੇ ਮਰਜ਼ੀ ਗਰੀਬ ਹੋ ਜਾਇਓ, ਚਾਹੇ ਜਿੰਨੇ ਮਰਜ਼ੀ ਅਮੀਰ ਹੋ ਜਾਇਓ, ਰੱਬ ਦੇ ਯਕੀਨ ਦੇ ਵਿੱਚ ਜੀਵਨ ਬਤੀਤ ਕਰਿਓ। ਕਦੇ ਰੱਬ ਨੇ ਮਾੜਾ ਮੋਟਾ ਇਮਤਿਹਾਨ ਲੈ ਲਿਆ, ਗਰੀਬੀ ਆ ਗਈ, ਚੀਕਾਂ ਨਾ ਮਾਰਿਓ। ਜੇ ਕਦੇ ਥੋੜ੍ਹੇ ਚਾਰ ਸਿੱਕੇ ਆ ਗਏ, ਅਮੀਰ ਹੋ ਗਏ, ਤਾਂ ਫਿਰ ਕਦੇ ਉਦਾਂ ਹੀ ਪੈਰ ਨਾ ਛੱਡ ਜਿਓ। ਤੇ ਜਦੋਂ ਸੱਚ ਦੇ ਰਾਹ ਤੇ ਚੱਲ ਪਏ, ਫਿਰ ਇਹ ਪਤਾ ਕੀ ਕਰਨਾ? ਥੋੜ੍ਹੀ ਮੋਟੀ ਟਾਈਮ ਲਈ ਨਹੀਂ ਚੱਲਣਾ। ਸੱਚੇ ਮਾਹਿ ਸਮਾਉ, ਫਿਰ ਸੱਚ ਦੇ ਵਿੱਚ ਹੀ ਸਮਾ ਜਾਣਾ, ਸੱਚ ਦੇ ਵਿੱਚ ਹੀ ਮਿਕਸ ਹੋ ਜਾਣਾ, ਰੱਬ ਦੇ ਵਿੱਚ ਮਿਕਸ ਹੋ ਜਾਣਾ ਤੇ ਰੱਬ ਦਾ ਰੂਪ ਹੋ ਕੇ ਆਪਣੇ ਜੀਵਨ ਨੂੰ ਸਫਲ ਕਰ ਲੈਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।